ਆਪਣੀ ਆਈ ਤੇ ਆ ਗਈ, ਚਾਹੇ ਕਮਿਸ਼ਨਰ ਹੋਵੇ, ਚਾਹੇ ਐਸਐਸਪੀ ਸਾਹਿਬ ਹੋਣ, ਜੇਕਰ ਅਸੀਂ ਪਿੰਡਾਂ ਦੇ ਵਿੱਚ ਨਾ ਘੁਮਾਤੇ ਤਾਂ ਸਾਨੂੰ ਬਹੁਜਨ ਸਮਾਜ ਪਾਰਟੀ ਔਰ ਬਾਬਾ ਸਾਹਿਬ ਦੇ ਪੈਰੋਕਾਰ ਨਾ ਕਹਿਣ ਲੋਕ। ਔਰ ਅਸੀਂ ਜਾਣਦੇ ਹਾਂ, ਅੱਜ ਅਸੀਂ ਇਹਨਾਂ ਦੇ ਕੋਲ ਆਉਂਦੇ ਹਾਂ, ਲੇਕਿਨ ਇਹ ਜੇਕਰ ਜਲੰਧਰ ਜ਼ਿਲ੍ਹੇ ਦੀਆਂ ਗਲੀਆਂ ਦੇ ਵਿੱਚ ਨਾ ਘੁਮਾਤੇ ਤਾਂ ਬੀਐਸਪੀ ਦੇ ਸਾਨੂੰ ਵਰਕਰ ਨਾ ਕਹਿਣ। ਅਸੀਂ ਹਾਲੇ ਸ਼ਾਂਤਮਈ ਢੰਗ ਦੇ ਨਾਲ ਔਰ ਅਸੀਂ ਵਧੀਆ ਤਰੀਕੇ ਦੇ ਨਾਲ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਔਰ ਜੇਕਰ ਅੱਜ ਵੀ ਸਰਕਾਰ ਜਾਂ ਪ੍ਰਸ਼ਾਸਨ ਨਹੀਂ ਸੁਣਦਾ ਤਾਂ ਮੇਰੀ ਹਾਈ ਕਮਾਂਡ ਨੂੰ ਬੇਨਤੀ ਆ ਕਿ ਤੁਸੀਂ ਇੱਦਾਂ ਦਾ ਸਟੈਪ ਚੱਕੋ ਕਿ ਜਿਹੜਾ ਜਲੰਧਰ ਦਾ ਐਸਐਸਪੀ ਔਰ ਜਲੰਧਰ ਦਾ ਕਮਿਸ਼ਨਰ ਔਰ ਜਿਹੜਾ ਗਲੀਆਂ ਦੇ ਵਿੱਚ ਘੁੰਮਣ ਲਈ ਮਜਬੂਰ ਹੋਵੇ, ਤੁਸੀਂ ਮੇਰੀ ਜ਼ਿੰਮੇਵਾਰੀ ਲਾਓ ਆਦਮਪੁਰ ਦੀ। ਤੁਸੀਂ ਇੱਕੋ ਦਿਨ ਦਾ ਪ੍ਰੋਗਰਾਮ ਬਣਾਓ। ਜੇਕਰ ਆਦਮਪੁਰ ਦੇ ਵਿੱਚ, ਜੇਕਰ ਕੋਈ ਆਦਮਪੁਰ ਦੇ ਪਿੰਡਾਂ ਦੇ ਵਿੱਚ ਜਾਂ ਆਦਮਪੁਰ ਸ਼ਹਿਰ ਦੇ ਵਿੱਚ ਜੇ ਕੋਈ ਚਿੜੀ ਵੀ ਫੜਕ ਜੂਗੀ ਤਾਂ ਸਤਿਕਾਰਯੋਗ ਸਾਥੀਓ, ਬਹੁਜਨ ਸਮਾਜ ਪਾਰਟੀ ਨਾਲ ਤੁਹਾਨੂੰ ਕਹੀਓ। ਦੂਸਰੀ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਜਦੋਂ ਬਿਆਨਾ ਕਾਂਡ ਹੋਇਆ ਸੀ, ਉਸ ਬਿਆਨਾ ਕਾਂਡ ਦੇ ਵਿੱਚ ਮੈਂ ਇੱਕ ਤੁਹਾਨੂੰ ਉਦਾਹਰਨ ਦੇਣੀ ਚਾਹੁੰਦਾ ਕਿ ਜਿਹੜਾ ਕਮਿਸ਼ਨਰ ਬਣੀ ਫਿਰਦਾ, ਚਾਹੇ ਐਸਐਸਪੀ ਹੋਵੇ, ਔਰ ਅਲਾਵਲਪੁਰ ਦੇ ਵਿੱਚ ਜ਼ਰੂਰਤ ਨਹੀਂ ਸੀ ਪੈਂਦੀ ਪੰਜਾਬ ਪੁਲਿਸ ਦੀ ਵੀ ਅਸੀਂ ਵੜ ਜਾਈਏ ਆਰਮੀ ਤੋਂ ਬਿਨਾਂ। ਔਰ ਜੇਕਰ ਆਰਮੀ ਵੀ ਬਣੀ ਸੀ ਤਾਂ ਉਹ ਸਾਡੀ ਸਹਿਮਤੀ ਦੇ ਨਾਲ ਬਣੀ ਸੀ ਔਰ ਸਾਡੀ ਕਮਜ਼ੋਰੀ ਨਾ ਸਮਝਿਓ। ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਦਾ ਹਾਈ ਕਮਾਂਡ ਨੂੰ, ਕੋਈ ਸਖਤ ਤੋਂ ਸਖਤ ਜਿਹੜਾ ਫੈਸਲਾ ਲਿਆ ਜਾਵੇ। ਅੱਜ ਜਿਹੜੇ ਫੇਸਬੁੱਕਾਂ ਤੇ ਪਾਉਂਦੇ ਆ, ਔਰ ਉਹਦੇ ਵਿੱਚ ਮੈਂ ਅੱਜ ਇੱਕ ਨਾਂ ਲੈਣਾ ਚਾਹੁੰਦਾ, ਅਮਰਜੀਤ ਦੁੱਗਲ, ਜਿਹੜਾ ਬਾਹਰ ਵਿਦੇਸ਼ ਦੇ ਵਿੱਚ ਬੈਠਾ। ਇਹ ਚਾਰ ਪੰਜ ਲੋਕ ਬਹੁਜਨ ਸਮਾਜ ਪਾਰਟੀ ਦੇ ਖਿਲਾਫ, ਜਿਹੜੇ ਸਾਡੀ ਹਾਈ ਕਮਾਂਡ ਦੇ ਖਿਲਾਫ, ਭੈਣ ਜੀ ਦੇ ਖਿਲਾਫ, ਪ੍ਰਧਾਨ ਜੀ ਦੇ ਖਿਲਾਫ ਜਿਹੜੇ ਪੋਸਟਾਂ ਪਾਉਂਦੇ ਆ ਔਰ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਵੋਟਰ ਆ, ਸਪੋਰਟਰ ਆ, ਉਹਨਾਂ ਦਾ ਮਨੋਬਲ ਗਿਰਾਉਂਦੇ ਆ, ਲੇਕਿਨ ਉਹਦੇ ਉੱਤੇ ਪਰਚਾ ਦਰਜ ਕਰਾਓ ਅੱਜ। ਇਸ ਕਰਕੇ ਸਤਿਕਾਰਯੋਗ ਸਾਥੀਓ, ਮੈਂ ਇੱਕ ਬੇਨਤੀ ਕਰਦਾ ਹੋਇਆ ਕਿ ਮੈਂ ਵੀ ਪਹਿਲਾਂ ਥੋੜ੍ਹਾ ਜਿਹਾ ਹਸਪੀਟਲ ਦੇ ਵਿੱਚ ਐਡਮਿਟ ਰਿਹਾ, ਇੰਨੀਆਂ ਇੱਕ ਬੇਨਤੀਆਂ ਕਰਦਾ ਹੋਇਆ ਮੈਂ ਆਪ ਸਭ ਤੋਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਸ਼ਾਮੇ ਸ਼ਾਮ ਲੰਗਰ ਲੰਗਰ ਵਾਲੇ ਸਾਥੀਆਂ ਨੂੰ ਬੇਨਤੀ ਆ, ਜਦੋਂ ਲੰਗਰ ਪੰਡਾਲ ਵਿੱਚ ਆਵੇ ਦੱਸ ਦਿਓ, ਫਿਰ ਆਪਾਂ ਸਾਥੀਆਂ ਨੂੰ ਵਰਤਾ ਦਿਆਂਗੇ। ਲੇਟ ਵੀ ਨਾ ਕਰੋ, ਫਿਰ ਆਪਾਂ ਟਾਈਮ ਹੋਇਆ ਲੰਗਰ ਦਾ ਉਦਾਂ ਹੈ। ਬਹੁਤ ਸਤਿਕਾਰਯੋਗ ਸਾਥੀ ਮਦਨ ਮੱਦੀ ਜੀ ਨੇ, ਜਿਹੜੇ ਕਾਉਂਸਲਰ ਨੇ, ਬਹੁਤ ਵਧੀਆ ਵਿਚਾਰ ਤੁਹਾਡੇ ਨਾਲ ਉਹਨਾਂ ਨੇ ਰੱਖੇ। ਐਜੀਟੇਸ਼ਨਾਂ ਲੜਦੇ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਔਰ ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਇਦਾਂ ਹੀ ਸਟੇਜ ਚਲਾਉਣ ਦਾ ਵੀ ਮੈਨੂੰ ਤਿੰਨ ਚਾਰ ਵਾਰੀ ਮੌਕਾ ਮਿਲਿਆ ਔਰ ਸਾਹਿਬ ਦੇ ਵਿਚਾਰ ਜਿਹੜੇ ਅਸੀਂ ਬਿਲਕੁਲ ਨੇੜੇ ਹੋ ਕੇ ਅਸੀਂ ਕੇਡਰ ਕੈਂਪ ਦੇ ਰੂਪ ਦੇ ਸੁਣੇ। ਛੇ ਛੇ ਘੰਟੇ ਲਗਾਤਾਰ ਉਹਨਾਂ ਦਾ ਕੇਡਰ ਕੈਂਪ ਲਾਇਆ ਔਰ ਸਾਹਿਬ ਦੇ ਅੰਦੋਲਨ ਨੂੰ ਇਸ ਕਰਕੇ ਸਮਰਪਿਤ ਆ। ਆ ਬਹੁਤ ਸਾਰੇ ਲੋਕ ਲਾਲਚ ਦੇ ਕੇ ਲਾਲਚ ਦੇਣ ਆਉਂਦੇ ਆ, ਪਰ ਰੋਈ ਨਹੀਂ ਕਰਦੀ, ਕਿਉਂਕਿ ਸਾਹਿਬ ਦੀ ਗੁੜਤੀ ਐਡੀ ਦਿੱਤੀ ਹੋਈ ਆ, ਜਦੋਂ ਕਿਤੇ ਕੋਈ ਬੰਦਾ ਦੂਸਰੀ ਪਾਰਟੀ ਦਾ ਉਹਦਾ ਮੂਹਰੇ ਸਾਹਿਬ ਕਾਂਸ਼ੀ ਰਾਮ ਜੀ ਦੱਸਣ ਲੱਗ ਪੈਂਦੇ ਆ। ਇਸ ਕਰਕੇ ਕੋਈ ਤਮੰਨਾ ਹੀ ਨਹੀਂ ਹੁੰਦੀ, ਕਿਉਂਕਿ ਇਦਾਂ ਦਾ ਅੰਦੋਲਨ ਜਿਹੜਾ ਜਿਹਦੇ ਵਿੱਚ ਅਸੀਂ ਜੰਮੇ ਪਲੇ ਆ, ਜਿਹਦੇ ਵਿੱਚ ਅਸੀਂ ਏਡੇ ਵੱਡੇ ਹੋਏ ਆ ਜਾਂ ਸਾਨੂੰ ਮਾਣ ਮਿਲਿਆ, ਮੌਕੇ ਮਿਲੇ ਵਧੀਆ, ਇਹ ਸਾਹਿਬ ਕਾਂਸ਼ੀ ਰਾਮ ਜੀ ਦੀ ਬਦੌਲਤ ਆ। ਜੇ ਅਸੀਂ ਬਾਬਾ ਸਾਹਿਬ ਨੂੰ ਨਹੀਂ ਦੇਖਿਆ, ਜੇ ਅਸੀਂ ਗੁਰੂ ਰਵਿਦਾਸ ਜੀ ਨੂੰ ਨਹੀਂ ਦੇਖਿਆ, ਭਗਵਾਨ ਵਾਲਮੀਕੀ ਨੂੰ ਨਹੀਂ ਦੇਖਿਆ ਜਾਂ ਮਹਾਨ ਗੁਰੂਆਂ ਨੂੰ ਨਹੀਂ ਦੇਖਿਆ, ਪਰ ਉਹਨਾਂ ਦੇ ਵਿਚਾਰ ਅਸੀਂ ਸਾਹਿਬ ਕਾਂਸ਼ੀ ਰਾਮ ਜੀ ਦੇ ਰਾਹੀਂ ਸੁਣਿਆ, ਉਹਨਾਂ ਦੇ ਕੇਡਰ ਕੈਂਪਾਂ ਰਾਹੀਂ ਸੁਣਿਆ, ਤਾਂ ਹੀ ਅੱਜ ਸਾਹਿਬ ਕਾਂਸ਼ੀ ਰਾਮ ਦੀ ਮੂਵਮੈਂਟ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਟਾਈਮ ਤਿਆਰ ਰਹਿੰਦੇ ਆ। ਔਰ ਸਾਰਿਆਂ ਨੂੰ ਇਹ ਬੇਨਤੀ ਆ ਵੀ ਆਪਾਂ ਜੰਗਾਂ ਤਾਂ ਹੀ ਜਿੱਤੀਆਂ ਜਾਂਦੀਆਂ ਜੇ ਆਪਾਂ ਲੜਾਈ ਜਿਹੜੀ ਆ ਇਹ ਕਿਹੜਾ ਸਬੂਤ ਦੇ ਕੇ ਲੜੀਏ। ਇਸ ਕਰਕੇ ਤੁਸੀਂ ਸਾਰੇ ਬਹੁਤ ਧੰਨਵਾਦੀ ਤੁਹਾਡਾ, ਤੁਸੀਂ ਬੜੇ ਤਰੀਕੇ ਨਾਲ ਬੈਠੇ ਹੋ, ਗੱਲਬਾਤ ਸੁਣ ਰਹੇ ਹੋ ਔਰ ਸਰਕਾਰ ਦਾ ਪਿੱਟ ਸਿਆਪਾ ਕਰਨ ਦੇ ਲਈ ਪੂਰੇ ਭਾਗੀਦਾਰ ਹੋ। ਤਾਂ ਹੁਣ ਮੈਂ ਸਾਡੇ ਵਿੱਚ ਸਤਿਕਾਰਯੋਗ ਸਾਥੀ ਸਰਬਜੀਤ ਜੀ ਮਹਿਤਪੁਰ ਤੋਂ ਪਹੁੰਚੇ ਸਾਥੀਆਂ ਸਮੇਤ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤੋਖ ਸਿੰਘ ਜੀ ਘਾਰੂ, ਵਾਈਸ ਪ੍ਰਧਾਨ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਨਕੋਦਰ, ਸਤਿਕਾਰਯੋਗ ਅਸ਼ੋਕ ਕੁਮਾਰ ਗੋਖਾ ਜੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਬਿਰਸ ਹਲਕੇ ਤੋਂ, ਸਤਿਕਾਰਯੋਗ ਸਾਥੀ ਸਰਬਜੀਤ ਜੀ ਲੁੱਸੀ ਤੋਂ, ਪਰਮਜੀਤ ਪੰਮਾ ਜੀ ਲੁੱਸੀ ਤੋਂ, ਬਹੁਤ ਹੀ ਸਤਿਕਾਰਯੋਗ ਸਾਥੀ ਮਿਸ਼ਨ ਸਾਥੀ ਰੂਪਲਾਲ ਜੀ ਸੋਫੀ ਪੈਨ ਕੈਂਟ ਹਲਕੇ ਤੋਂ ਸਾਥੀਆਂ ਸਮੇਤ ਪਹੁੰਚੇ ਆ। ਹਾਂਜੀ, ਸਤਿਕਾਰਯੋਗ ਸਾਥੀ ਬੱਬੂ ਬਾੜ ਜੀ ਜਿਹੜੇ ਇੰਚਾਰਜ ਨੇ ਬੀਬੀਐਫ ਜ਼ਿਲ੍ਹਾ ਜਲੰਧਰ ਦੇ, ਉਹ ਵੀ ਸਾਥੀਆਂ ਸਮੇਤ ਪਹੁੰਚੇ ਨੇ। ਔਰ ਬਹੁਤ ਹੀ ਸਤਿਕਾਰਯੋਗ ਸਾਥੀ ਰਾਮਜੀ ਦਾਸ ਬਿਰਦੀ ਜਿਹੜੇ ਸਾਡੇ ਬਹੁਜਨ ਸਮਾਜ ਪਾਰਟੀ ਫਿਲੌਰ ਹਲਕੇ ਤੋਂ ਵਿਧਾਨ ਸਭਾ ਬਲਾਕ ਸੰਮਤੀ ਦੇ ਮੈਂਬਰ ਰਹੇ, ਉਹ ਵੀ ਸਾਥੀਆਂ ਸਮੇਤ ਪਹੁੰਚੇ, ਤਾਂ ਦਿਲੋਂ ਧੰਨਵਾਦ। ਤੇ ਹੁਣ ਮੈਂ ਬੇਨਤੀ ਕਰਾਂਗਾ ਸਾਥੀ ਰਵਿੰਦਰ ਗੋਗਾ ਜੀ ਜਿਹੜੇ ਵੈਸਟ ਹਲਕੇ ਦੇ ਸਾਡੇ ਬਹੁਤ ਸੀਨੀਅਰ ਰਾਗੀ ਨੇ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਜਲੰਧਰ ਦੇ, ਉਹਨਾਂ ਨੂੰ।